ਹੁਣ ਧਿਆਨ ਜੋਗੀ ਵੀ ਲਾਉਂਦੇ ਸੀ, ਧਿਆਨ ਅੱਜ ਕੱਲ੍ਹ ਦੇ ਕਈ ਪਖੰਡੀ ਲੋਕ ਵੀ ਨੇ ਜਿਹੜੇ ਲਾ ਰਹੇ ਨੇ, ਉਹ ਵੀ ਧਿਆਨ ਲਾ ਰਹੇ ਨੇ। ਪਰ ਅਸੀਂ ਕਿਹੜੇ ਧਿਆਨ ਦੀ ਗੱਲ ਕਰਨੀ ਹੈ, ਕਿਉਂਕਿ ਹਰ ਇੱਕ ਨੇ ਧਿਆਨ ਲਾਉਣ ਦੀ ਵਿਧੀ ਅਲੱਗ-ਅਲੱਗ ਦੱਸੀ ਹੈ। ਹਿੰਦੂ ਮਤ ਹੋਰ ਕੁਝ ਕਹਿ ਰਹੇ ਹੈ, ਮੁਸਲਮ ਮਤ ਹੋਰ ਕੁਝ ਕਹਿ ਰਹੇ ਹੈ, ਯਹੂਦੀ, ਪਾਰਸੀ, ਜੈਨੀ, ਬੋਧੀ ਉਹ ਹੋਰ ਕੁਝ ਕਹਿ ਰਹੇ ਨੇ। ਪਰ ਗੁਰੂ ਨਾਨਕ ਬਾਬਾ ਜੀ ਕੀ ਕਹਿ ਰਹੇ? ਉਹ ਕੀ ਕਹਿ ਰਹੇ ਨੇ ਕਿ ਧਿਆਨ ਲਾਉਣ ਤੋਂ ਭਾਵ ਹੈ ਤੂੰ ਘਰ ਵਿੱਚ ਬੈਠਾ ਹੋਵੇਂ, ਪਰਿਵਾਰ ਪਾਲਦਾ ਹੋਵੇਂ, ਪਰਿਵਾਰ ਦੀ ਪਰਵਰਿਸ਼ ਕਰਦਾ ਹੋਵੇਂ, ਤੇ ਕਰਦਾ ਕਰਦਾ ਫਿਰ ਤੂੰ ਕਹਿੰਦੇ ਉਹ ਢੰਗ ਦੇ ਨਾਲ ਧਿਆਨ ਲਾਈਂ ਜਿਹੜੀ ਨਾਲ ਗੁਰੂ ਦੱਸ ਰਿਹਾ। ਉਹ ਧਿਆਨ ਕੀ ਹੈ ਕਿ ਅੰਮ੍ਰਿਤ ਵੇਲੇ ਉੱਠੇ, ਉੱਠ ਕੇ ਇਸ਼ਨਾਨ ਪਾਨ ਕਰਿਆ ਤੇ ਨਾਮ ਜਪੇ। ਹੁਣ ਨਾਮ ਜਪਣ ਦੀ ਵੀ ਵਿਧੀ ਹੈ। ਵੈਸੇ ਤਾਂ ਸਾਡਾ ਮਨ ਹੈ ਨਾ ਜਿਹੜਾ, ਉਹ ਹਰ ਸਮੇਂ ਨਾਮ ਜਪਦਾ, ਸਿਮਰਨ ਕਰਦਾ, ਪਰ ਕਾਹਦਾ ਕਰਦਾ? ਉਹ ਮਾਇਆ ਦਾ। ਪਾਤਸ਼ਾਹ ਕਹਿੰਦੇ ਇੱਥੇ ਥੋੜ੍ਹੀ ਜਿਹੀ ਢੰਗ ਤਰੀਕਾ ਬਦਲਦੇ, ਉਸ ਨਾਮ ਨੂੰ ਵਿਚਾਰ ਸਾਂਝੀ ਕਰ। ਹੁਣ ਪਾਤਸ਼ਾਹ ਕਹਿੰਦੇ ਨਾਮ ਜਪਣਾ, ਨਾਮ ਜਪਣਾ ਕਿ ਇਹ ਨਾ ਹੋਵੇ ਕਿ ਤੇਰੇ ਨਾਮ ਜਪਣ ਦੇ ਨਾਲ 10 ਘਰ ਹੋਰ ਵੀ ਕਹਿੰਦੇ ਡਿਸਟਰਬ ਹੋਣ। ਤੇਰੇ ਨਾਮ ਜਪਣ ਦੇ ਨਾਲ ਤੇਰੇ ਨਾਲ ਦੇ ਕਮਰੇ 'ਚ ਪਏ ਜਿਹੜੇ ਇਨਸਾਨ ਨੇ, ਉਹਨਾਂ ਦੀ ਵੀ ਨੀਂਦ ਖਰਾਬ ਹੋਵੇ, ਇਹ ਨਾ ਹੋਵੇ। ਨਾਮ ਜਪਣਾ ਕਿਵੇਂ ਆ? ਪਾਤਸ਼ਾਹ ਜੀ ਕਹਿੰਦੇ ਤੇਰਾ ਮੁਖ ਬੋਲੇ ਸਤਿਨਾਮ ਸ੍ਰੀ ਵਾਹਿਗੁਰੂ, ਤੇਰਾ ਕੰਨ ਸੁਣੇ ਸਤਿਨਾਮ ਸ੍ਰੀ ਵਾਹਿਗੁਰੂ। ਤੇਰਾ ਨਾਮ ਜਿਹੜਾ ਸੁਣਨ ਦੀ ਵਿਧੀ, ਕਿਉਂਕਿ ਜਦੋਂ ਅਸੀਂ ਇਹ ਵਿਚਾਰ ਕਰਦੇ ਆ ਨਾ ਵੀ ਨਾਮ ਜਪਿਆ ਜੀ, ਮੈਂ ਨਾਮ ਜਪਿਆ, ਤੇਰੇ ਨਾਮ ਜਪਣ ਨਾਲ ਤਾਂ ਕਹਿੰਦੇ 10 ਜਾਣਿਆਂ ਨੂੰ ਹੋਰ ਨੁਕਸਾਨ ਹੋ ਗਿਆ। ਕਿਉਂ? ਤੇਰੇ ਕੋਲ ਬੈਠਾ ਬੱਚਾ ਪੜ੍ਹਾਈ ਕਰਦਾ, ਉਹਦਾ ਕੀ ਹੋ ਗਿਆ? ਤੇਰੇ ਕੋਲ ਪਿਆ ਕੋਈ ਹਾਰਟ ਦਾ ਮਰੀਜ਼ ਹੈ, ਉੱਚੀ ਦੇਣੇ ਕਹਿੰਦੇ ਜਦੋਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੁਲਾਇਆ, ਕਹਿੰਦੇ ਉਹਦੀ ਟੈਨਸ਼ਨ ਪੈ ਗਈ ਵੀ ਜ਼ਿਆਦਾ ਨਹੀਂ ਉੱਚੀ ਬੋਲ ਦਿੱਤਾ। ਤੂੰ ਬੋਲ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਤੇਰੇ ਮਨ ਨੂੰ ਸੁਣ ਜਾਵੇ। ਪਾਤਸ਼ਾਹ ਕਹਿੰਦੇ।